ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਅਚਲ ਸਾਹਿਬ ਵਿਖੇ ਜੁੜ ਬੈਠੇ ਸਾਰੇ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਚਿਆਂ ਨੂੰ ਬੇਨਤੀ ਆ, ਆਪਾਂ ਇਧਰ ਨੂੰ ਧਿਆਨ ਕਰਨਾ। ਪਹਿਲਾਂ ਆਪਾਂ ਸਾਰੇ ਇੱਕ ਸ਼ਬਦ ਪੜ੍ਹੀਏ। ਆਪਾਂ ਬਿਲਕੁਲ ਸਾਇਲੈਂਟ ਮੂਡ ਤੇ ਰਹਿਣਾ। ਆਪਾਂ ਤੁਹਾਡੇ ਨਾਲ ਗੱਲਾਂ ਕਰਨੀਆਂ। ਮੇਰੀਆਂ ਭੈਣਾਂ ਬੈਠੀਆਂ ਵਾ, ਭਰਾ ਬੈਠੇ ਆ, ਬੱਚੇ ਬੈਠੇ ਆ, ਆਪਾਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਨੀ ਆ। ਤੋਂ ਪਹਿਲਾਂ ਆਪਾਂ ਬਾਣੀ ਦੇ ਨਾਲ ਜੁੜੀਏ। ਸਾਰੇ ਆਪਣਾ ਮਾਈਂਡ, ਆਪਣਾ ਮਨ ਆਪਾਂ ਇੱਥੇ ਲੈ ਕੇ ਆਈਏ। ਪੰਜ ਸੱਤ ਮਿੰਟ ਦੀ ਗੱਲ ਆ, ਫੇਰ ਤੁਸੀਂ ਸਾਰਿਆਂ ਨੇ ਪ੍ਰਸ਼ਾਦਾ ਛਕਣਾ ਤੇ ਆਨੰਦ ਮਾਣਨਾ। ਪਹਿਲਾਂ ਆਪਾਂ ਇੱਕ ਸ਼ਬਦ ਪੜ੍ਹਦੇ ਆ। ਗੁਰੂ ਨਾਨਕ ਸਾਹਿਬ ਦੇ ਸਥਾਨ ਤੇ ਬੈਠੇ ਆ ਤੇ ਆਪਾਂ ਗੁਰੂ ਨਾਨਕ ਨੂੰ ਯਾਦ ਕਰੀਏ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਆਪਾਂ ਗੁਰੂ ਨਾਨਕ ਸਾਹਿਬ ਦੇ ਅਸਥਾਨ ਤੇ ਬੈਠੇ ਆ। ਮੈਨੂੰ ਬੜੀ ਖੁਸ਼ੀ ਹੋਈ, ਆਹ ਛੋਟੇ ਛੋਟੇ ਭੁਝੰਗੀ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਬੈਠੇ ਆ। ਆ ਸਾਡੀਆਂ ਧੀਆਂ ਸੋਹਣੇ ਸੋਹਣੇ ਦੁਪੱਟੇ ਲੈ ਕੇ ਬੈਠੀਆਂ ਹੋਈਆਂ। ਆਪਾਂ ਪੰਜਾਬ ਦੇ ਜੰਮਪਲ ਆ। ਕਿੱਥੋਂ ਦੇ ਜੰਮਪਲ ਆਪਾਂ? ਸਾਡੇ ਪਹਿਲੇ ਗੁਰੂ ਕੌਣ ਆ?
ਸਾਡੇ ਪੰਜਵੇਂ ਗੁਰੂ ਕੌਣ ਆ? ਸਾਡੇ ਹੁਣ ਮੌਜੂਦਾ ਗੁਰੂ ਕੌਣ ਆ? ਕੀ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੁਣ ਕਿਸੇ ਨੂੰ ਗੁਰੂ ਮੰਨਦੇ ਆ? ਆਪਾਂ ਸਿਰਫ ਦਸ ਪਾਤਸ਼ਾਹੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ, ਇਹਨਾਂ ਨੂੰ ਆਪਣਾ ਗੁਰੂ। ਦਸਤਾਰ ਸਜਾਉਣੀ ਕਿਹੜੇ ਗੁਰੂ ਦਾ ਹੁਕਮ ਆ? ਉਹਦੇ ਤੋਂ ਪਹਿਲਾਂ ਵੀ ਹੁਕਮ ਕੀਤਾ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ। ਅੱਜ ਕਿਹੜੇ ਗੁਰੂ ਦਾ ਗੁਰਿਆਈ ਪੁਰਬ ਆ? ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹੜਾ ਤਖਤ ਕਾਇਮ ਕੀਤਾ? ਸ਼੍ਰੀ ਸ਼੍ਰੀ ਇਹ ਤਖਤ ਕਿੱਥੇ ਆ? ਆਪਣਾ ਸਭ ਤੋਂ ਵੱਡਾ ਤਖਤ ਕਿਹੜਾ ਵਾ? ਸ੍ਰੀ ਅਕਾਲ ਤਖਤ। ਬਹੁਤ ਵਧੀਆ। ਆਪਣੇ ਗੁਰੂ ਨੇ ਆਪਣੇ ਚਾਰ ਪੁੱਤ ਸ਼ਹੀਦ ਕਰਵਾਏ। ਕਿੰਨੇ ਪੁੱਤ ਸ਼ਹੀਦ ਕਰਵਾਏ? ਸਾਹਿਬਜ਼ਾਦਾ, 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 ਸਾਹਿਬਜ਼ਾਦਾ। ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੁੰਦੇ ਆ? ਕਿਵੇਂ ਸ਼ਹੀਦ ਹੁੰਦੇ ਆ? ਦਸ ਲੱਖ ਫੌਜ ਨਾਲ। ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੁੰਦੇ ਆ? ਸਰਹੰਦ ਦੀਆਂ ਦੀਵਾਰਾਂ ਦੇ ਵਿੱਚ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਤੋਂ ਪਹਿਲਾਂ ਕੀ ਕਿਹਾ ਗਿਆ ਸੀ? ਕੀ ਛੱਡ ਦੇਵੋ? ਕੀ ਕਹਿੰਦੇ? ਸਿੱਖੀ। ਸਾਹਿਬਜ਼ਾਦਿਆਂ ਨੇ ਕੀ ਕਿਹਾ? ਉਹ ਕਹਿੰਦੇ ਇਹ ਸਿੱਖੀ ਸਾਨੂੰ ਜਾਨ ਤੋਂ ਵੱਧ, ਇਹ ਸਿੱਖੀ ਅਸੀਂ। ਉਹਨਾਂ ਨੇ ਇੱਕ ਬੋਲ ਕਿਹਾ, ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ। ਉਹ ਕਹਿੰਦੇ ਸਾਡੇ ਸਿਰ ਲੱਗ ਸਕਦੇ ਆ, ਪਰ ਸਾਡੇ ਤੋਂ ਸਿੱਖੀ ਕੋਈ ਨਹੀਂ। ਇਸ ਕਰਕੇ ਆਪਾਂ ਕੀ ਰੱਖਣਾ? ਹਮੇਸ਼ਾ ਆਪਣੀ ਸਿੱਖੀ ਨੂੰ ਕਾਇਮ ਰੱਖਣਾ। ਕੀ ਕਰਨਾ? ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ। ਕਿਹਦੇ 'ਚ ਰਹਿਣਾ?
ਕਈ ਵਾਰੀ ਪੇਪਰ ਹੁੰਦੇ ਆ, ਵੈਸੇ ਤੇ ਸਾਰੇ ਬੱਚੇ ਲਾਇਕ ਬੈਠੇ, ਤੇ ਕਈ ਵਾਰੀ ਕੀ ਹੁੰਦਾ ਵੀ ਨੰਬਰ ਥੋੜੇ ਜਿਹੇ ਘੱਟ ਆ ਜਾਣ, ਆਪਾਂ ਡਰ ਜਾਂਦੇ। ਕੀ ਕਰਦੇ ਆ? ਡਰਨਾ ਨਹੀਂ ਆ, ਡਰਨਾ ਆਪਾਂ ਹੋਰ ਮਿਹਨਤ ਕਰਨੀ ਆ ਤੇ ਅਰਦਾਸ ਕਰਨੀ ਆ, ਹੋਰ ਮਿਹਨਤ ਕਰਨੀ ਆ ਤੇ ਗੁਰੂ ਨੂੰ ਬੇਨਤੀ ਕਰਨੀ ਆ, ਪਾਤਸ਼ਾਹ ਸਾਨੂੰ ਥਾਪੜਾ ਦੇ। ਤੁਹਾਨੂੰ ਪਤਾ ਜੇ ਗੁਰੂ ਦਾ ਥਾਪੜਾ ਹੋਵੇ ਤੇ ਆਪਾਂ ਕੁਝ ਵੀ ਕਰ ਸਕਦੇ ਆ। ਕਰ ਸਕਦੇ ਕਿ ਨਹੀਂ ਕਰ ਸਕਦੇ? ਜਦੋਂ ਆਨੰਦਪੁਰ ਸਾਹਿਬ ਪਹਾੜੀ ਰਾਜਿਆਂ ਨੇ ਲੋਹਗੜ੍ਹ ਦਾ ਕਿਲ੍ਹਾ ਤੋੜਨ ਦੇ ਲਈ ਕਿਹਨੂੰ ਭੇਜਿਆ ਸੀ? ਮਸਤ ਮਸਤ ਹਾਥੀ। ਉਹਨੂੰ ਕੀ ਪਿਆਈ? ਸ਼ਰਾਬ। ਉਹਨੂੰ ਸੰਜੋਆਂ ਦੇ ਨਾਲ ਢੱਕਿਆ। ਇਧਰ ਗੁਰੂ ਦੇ ਸਿੱਖਾਂ ਨੇ ਕਿਹਾ, ਪਾਤਸ਼ਾਹ ਫੌਜਾਂ ਆ ਰਹੀਆਂ ਤੇ ਮਸਤ ਹਾਥੀ ਆ। ਪਾਤਸ਼ਾਹ ਕਹਿੰਦੇ ਸਾਡੇ ਕੋਲ ਵੀ ਹੈਗਾ ਇੱਕ ਤਗੜਾ ਬੜਾ ਵਾ, ਕੀ ਨਾਮ ਸੀ ਉਹਦਾ? ਦੁਨੀ ਚੰਦ। ਪਹਿਲੇ ਦਾ ਕੀ ਨਾਮ ਸੀ? ਉਹ ਡਰ ਗਿਆ, ਕੰਧ ਟੱਪ ਕੇ ਭੱਜਣ ਲੱਗਾ, ਲੱਤ ਟੁੱਟੀ ਤੇ ਮੰਜੇ ਤੇ ਪਾ ਕੇ ਘਰੇ ਗਿਆ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਸਾਡੇ ਕੋਲ ਇੱਕ ਹੋਰ ਸ਼ੇਰ ਹੈਗਾ, ਉਹਦਾ ਕੀ ਨਾਮ ਸੀ? ਭਾਈ। ਉਹ ਕਹਿੰਦੇ ਸਾਡੇ ਕੋਲ ਆ ਸ਼ੇਰ ਹੈਗਾ ਵਾ, ਇਹ ਹਾਥੀ ਨਾਲ ਲੜੂਗਾ। ਫੇਰ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਗੁਰੂ ਨੇ, ਤੇ ਭਾਈ ਬਚਿੱਤਰ ਸਿੰਘ ਨੇ ਕੀ ਕੀਤਾ ਫੇਰ? ਉਹਨਾਂ ਨੇ ਨਾਗਣੀ ਦੇ ਨਾਲ ਉਹਦੇ ਮੱਥੇ 'ਤੇ ਮਾਰ ਕੇ ਹਾਥੀ ਨੂੰ ਮਗਰ। ਕਿਹਦਾ ਥਾਪੜਾ ਸੀ? ਸ੍ਰੀ ਗੁਰੂ, ਸਾਡੇ ਗੁਰੂ ਦਾ ਥਾਪੜਾ ਹੋਵੇ, ਅਸੀਂ ਗੁਰੂ ਅੱਗੇ ਅਰਦਾਸ ਕੀਤੀ ਹੋਵੇ ਤੇ ਸਾਨੂੰ ਕੋਈ ਹਰਾ। ਇਸ ਕਰਕੇ ਆਪਾਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ, ਹਮੇਸ਼ਾ ਬਾਣੀ ਦਾ ਕੀ ਕਰਨਾ ਵਾ? ਪਾਠ ਕਰਨਾ ਤੇ ਸਤਿਕਾਰ ਕਰਨਾ। ਕੀ ਕਰਨਾ? ਅੰਮ੍ਰਿਤ ਵੇਲੇ ਆਪਾਂ ਕਿਹੜੀ ਬਾਣੀ ਦਾ ਪਾਠ ਕਰਦੇ ਆ? ਹੋਰ ਕਿਹੜੀ ਬਾਣੀ ਦਾ ਪਾਠ ਕਰਦੇ ਆ? ਹੋਰ ਕਿਹੜੀ ਬਾਣੀ ਦਾ ਪਾਠ ਕਰਦੇ ਆ? ਕਬਿਓ ਬਾਚ, ਹੋਰ ਆਨੰਦ ਸਾਹਿਬ। ਤੇ ਸ਼ਾਮ ਨੂੰ ਤੇ ਸੌਣ ਲੱਗਿਆ। ਹੁਣ ਜਿਹੜਾ ਸਿੱਖ ਬਾਣੀਆਂ ਦਾ ਪਾਠ ਕਰਦਾ ਉਹ ਡਰਦਾ? ਉਹ ਕਦੀ ਨਹੀਂ ਡਰਦਾ। ਇਸ ਕਰਕੇ ਆਪਾਂ ਮਾਂ ਪਿਓ ਦਾ ਕਹਿਣਾ ਵੀ ਮੰਨਣਾ, ਅਧਿਆਪਕਾਂ ਦਾ ਕਹਿਣਾ ਮੰਨਣਾ, ਸ਼ਾਨ ਦੇ ਨਾਲ ਰਹਿਣਾ। ਕਿਹਦੇ ਨਾਲ ਰਹਿਣਾ? ਫਕਰ ਕਰਨਾ ਅਸੀਂ ਗੁਰੂ ਦੇ, ਅਸੀਂ ਗੁਰੂ ਦੀਆਂ ਧੀਆਂ ਵਾਂ, ਅਸੀਂ ਗੁਰੂ ਦੀਆਂ। ਕੌਰ ਦਾ ਕੀ ਮਤਲਬ ਹੁੰਦਾ?
ਰਾਜਕੁਮਾਰੀ। ਕੌਰ ਦਾ ਮਤਲਬ ਗੁਰੂ ਦੀ ਧੀ, ਤੇ ਸਿੰਘ ਦਾ ਕੀ ਮਤਲਬ ਹੁੰਦਾ? ਸ਼ੇਰ। ਸਿੰਘ ਦਾ ਮਤਲਬ ਹੁੰਦਾ, ਇਸ ਕਰਕੇ ਆਪਾਂ ਚੜ੍ਹਦੀ ਕਲਾ 'ਚ ਰਹਿਣਾ। ਮੈਂ ਇਤਿਹਾਸ ਦੀ ਇੱਕ ਗੱਲ ਕਹਿ ਕੇ ਸਮਾਪਤੀ ਕਰਦਾ। ਸ਼ੇਰੇ ਪੰਜਾਬ ਦਾ ਨਾਂ ਸੁਣਿਆ? ਕੌਣ ਹੀ? ਸਾਡਾ ਮਹਾਰਾਜਾ, ਸਾਡਾ ਆਪਣਾ ਰਾਜ ਹੀ। ਆਪਣਾ ਕੀ ਹੀ? ਆਓ ਅਫਗਾਨਿਸਤਾਨ ਤੋਂ ਲੈ ਕੇ ਜਮਨਾ ਤੱਕ ਆਪਣੇ ਬਜ਼ੁਰਗਾਂ ਨੇ ਕੀ ਕੀਤਾ ਵਾ? ਰਾਜ ਕੀਤਾ ਵਾ, ਆਪਣੇ ਝੰਡੇ ਝੂਲੇ ਆ। ਮੈਂ ਪਿੱਛੇ ਜੇ ਲਾਹੌਰ ਜਾ ਕੇ ਆਇਆ, ਲਾਹੌਰ ਦਾ ਕਿਲ੍ਹਾ ਅੱਜ ਵੀ ਆਪਾਂ ਨੂੰ ਯਾਦ ਕਰਦਾ ਵੀ ਇੱਥੇ ਸਾਡਾ ਰਾਜ ਹੁੰਦਾ ਹੈ। ਸ਼ੇਰੇ ਪੰਜਾਬ ਨੇ ਮੁਲਤਾਨ ਦੇ ਕਿਲ੍ਹੇ ਤੇ ਹਮਲਾ ਕੀਤਾ। ਅੱਗੇ ਵੀ ਬੜੇ ਡਾਢੇ ਹੀ, ਮਰਦ ਬੰਦੇ ਹੀ ਲੜਨ ਵਾਲੇ। ਇਧਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਸਰਦਾਰ ਸ਼ਾਮ ਸਿੰਘ ਅਟਾਰੀ, ਬੜੇ ਬੜੇ ਯੋਧੇ। ਕੀ ਹੋਇਆ? ਤੋਪ ਜਮਜਮਾ ਦਾ ਨਾਮ ਸੁਣਿਆ? ਇਹ ਸਿੱਖਾਂ ਨੇ ਖੋਹੀ ਹੀ, ਭੰਗੀ ਮਿਸਲ ਨੇ ਖੋਹੀ ਹੈ। ਤੋਪ ਦਾ ਪਹੀਆ ਟੁੱਟ ਗਿਆ। ਕੀ ਟੁੱਟ ਗਿਆ ਤੋਪ ਦਾ? ਤੇ ਜਿਹੜਾ ਤੋਪਚੀ ਸੀ ਉਹ ਕਹਿੰਦਾ ਜੀ ਹੁਣ ਕਿਲੇ ਦੇ ਵਿੱਚ ਹੀ ਨਾ ਸਾਰੇ ਦੁਸ਼ਮਣ ਬੈਠੇ, ਕਹਿੰਦੇ ਹੁਣ ਦੁਸ਼ਮਣ ਜਿੱਤ ਨਹੀਂ ਹੋਣੇ ਕਿਉਂਕਿ ਤੋਪ ਦਾ ਪਹੀਆ ਟੁੱਟ ਗਿਆ ਤੇ ਗੋਲਾ ਨਹੀਂ ਵੱਜਣਾ। ਤੇ ਸਿੱਖ ਜਰਨੈਲ ਕਹਿੰਦੇ ਵੀ ਕੋਈ ਹੱਲ ਤੇ ਹੋਊਗਾ ਨਾ। ਕਹਿੰਦੇ ਹੱਲ ਹੈਗਾ ਵਾ, ਇਹ ਤੋਪ ਨੂੰ ਪਹੀਏ ਦੇ ਥਾਂ ਤੇ ਮੋਢਾ ਦੇਣਾ ਪੈਣਾ। ਕੀ ਦੇਣਾ ਪੈਣਾ? ਪਰ ਜਿਹੜਾ ਮੋਢਾ ਦਊਗਾ ਗੋਲਾ ਚੱਲੂਗਾ ਤੇ ਉਹਨੇ ਸ਼ਹੀਦ ਹੋ ਜਾਣਾ। ਕੀ ਹੋ ਜਾਣਾ? ਤੇ ਸਿੱਖਾਂ ਦੇ ਜਰਨੈਲ ਨੇ ਕਿਹਾ ਵੀ ਆਓ ਸਿੱਖੋ, ਲੰਬੀ ਲਾਈਨ ਲੱਗ ਗਈ। ਕਾਹਦੀ ਲਾਈਨ ਹੀ? ਸ਼ਹੀਦੀਆਂ ਦੀ। ਕਾਹਦੀ? ਜਦੋਂ ਲਾਈਨ ਲੱਗੀ, ਪਹਿਲਾ ਗੋਲਾ ਚੱਲਿਆ ਇੱਕ ਸਿੱਖ, ਦੂਜਾ ਗੋਲਾ ਚੱਲਿਆ ਦੂਜਾ ਸਿੱਖ, ਪੰਜ ਛੇ ਗੋਲੇ ਵੱਜੇ, ਕਿਲੇ 'ਚ ਪਾੜ ਪੈ ਗਿਆ ਤੇ ਸਿੱਖ ਸ਼ਹੀਦ ਹੋਏ, ਪਰ ਡਰੇ ਨਹੀਂ। ਆਪਣੀ ਕੌਮ ਸ਼ੇਰਾਂ ਦੀ ਕੌਮ ਆ, ਤਗੜੀ ਕੌਮ ਆ, ਗੁਰੂ ਦਾ ਸਾਨੂੰ ਥਾਪੜਾ, ਇਸ ਕਰਕੇ ਆਪਾਂ ਕਦੀ ਡਰਨਾ ਨਹੀਂ ਹੈਗਾ, ਚੜ੍ਹਦੀ ਕਲਾ 'ਚ ਰਹਿਣਾ। ਕਾਹਦੇ 'ਚ ਰਹਿਣਾ? ਜੇ ਕੋਈ ਪੁੱਛੇ ਤੁਹਾਡਾ ਕੀ ਹਾਲ ਆ ਤੇ ਕੀ ਕਹਿਣਾ?
ਚੜ੍ਹਦੀ ਚੜ੍ਹਦੀ ਕਲਾ ਕਿੱਥੋਂ ਮਿਲਦੀ ਆ? ਜਦੋਂ ਆਪਾਂ ਗੁਰੂ ਕੋਲ ਬਹਿੰਦੇ ਆ, ਗੁਰੂ ਦੀ ਬਾਣੀ ਨਾਲ ਜੁੜਦੇ ਆ। ਤੋ ਬੜਾ ਸੋਹਣਾ ਉਪਰਾਲਾ ਵਾ। ਆਹ ਵੇਖੋ, ਇੱਕ ਇਧਰ ਆਇਓ ਪੁੱਤ, ਆਹ ਭੁਝੰਗੀ ਕਿੰਨੀ ਸੋਹਣੀ ਇਹਨੇ ਦਸਤਾਰ ਸਜਾਈ ਆ, ਉਤੋਂ ਦੀ ਕਿਰਪਾਨ ਪਾਈ ਆ। ਕੀ ਨਾਮ ਪੁੱਤ ਆਪਣਾ?
ਉਦੈਵੀਰ ਸਿੰਘ ਜੀ।
ਹਾਂਜੀ, ਇਹਦਾ ਨਾਮ ਆ ਉਦੈਵੀਰ ਸਿੰਘ।
ਉਦੈਵੀਰ ਸਿੰਘ ਜੀ।
ਭਾਈ ਉਦੇ ਸਿੰਘ ਦਾ ਨਾਮ ਸੁਣਿਆ ਤੁਸੀਂ? ਸਰਸਾ ਨਦੀ ਦੇ ਨੇੜੇ ਸ਼ਹੀਦ ਹੁੰਦੇ ਆ। ਭਾਈ ਆਪਣੇ ਨਾਮ ਵੀ ਤਕੜੇ ਚਾਹੀਦੇ ਆ, ਆਪਣੇ ਨਾਮ ਚਾਹੀਦੇ ਆ ਚੜ੍ਹਤ ਸਿੰਘ, ਸੁਬੇਗ ਸਿੰਘ, ਸ਼ਾਹਬਾਜ਼ ਸਿੰਘ, ਮਹਾ ਸਿੰਘ, ਰਣਜੀਤ ਸਿੰਘ, ਦਲੀਪ ਸਿੰਘ। ਉਹ ਛੋਟੇ ਛੋਟੇ ਨਾਮ ਨਹੀਂ ਚਾਹੀਦੇ ਵੀ ਬੰਦਾ ਪਤਾ ਹੀ ਨਹੀਂ ਲੱਗਦਾ ਨਾਮ ਕਿਹਦਾ ਵਾ। ਤੇ ਉਦੈਵੀਰ ਸਿੰਘ ਨੇ ਬੜੀ ਸੋਹਣੀ ਦਸਤਾਰ ਸਜਾਈ ਆ। ਆ ਛੋਟੇ ਛੋਟੇ ਬੱਚੇ ਆ, ਭੈਣਾਂ ਬੈਠੀਆਂ ਵਾ। ਆਪਾਂ ਇੱਕ ਸਾਂਝਾ ਪਰਿਵਾਰ ਆ। ਆਪਾਂ ਕੀ ਆ? ਇੱਕ ਸਾਂਝਾ ਪਰਿਵਾਰ ਦਾ ਨਾਮ ਕੀ ਆ?
ਪਰਿਵਾਰ।
ਖਾਲਸਾ। ਖਾਲਸਾ ਪਰਿਵਾਰ ਹੋਣ ਦੇ ਨਾਤੇ ਆਪਾਂ ਆਪਸ ਦੇ ਵਿੱਚ ਕੀ ਆ?
ਪੰਥ।
ਭੈਣ।
ਭਰਾ।
ਇਸ ਕਰਕੇ ਇੱਕ ਦੂਜੇ ਦੀ ਮਦਦ ਕਰਨੀ ਆ, ਇੱਕ ਦੂਜੇ ਦਾ ਸਹਾਰਾ ਬਣਨਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਗੁਰੂ ਦੀ ਬਾਣੀ ਦਾ ਪਾਠ ਕਰਨਾ, ਕਦੀ ਆਪਾਂ ਡੋਲਣਾ
ਨਹੀਂ ਆ।
ਸਿੱਖ ਕਦੀ ਕੇਸ ਕਤਲ ਕਰਾਉਂਦਾ?
ਨਹੀਂ।
ਕਦੇ ਨਹੀਂ ਕਰਾਉਂਦਾ। ਆਪਾਂ ਕਦੀ ਕੇਸ ਕਤਲ
ਨਹੀਂ ਕਰਾਉਂਦੇ।
ਸਿੱਖ ਕੀ ਕਹਿੰਦਾ ਵਾ? ਮੇਰਾ ਸਿਰ ਜਾਂਦਾ ਤੇ ਜਾਵੇ, ਪਰ ਮੇਰਾ ਸਿਦਕ।
ਨਾ ਜਾਵੇ।
ਪੜ੍ਹੀਏ ਆਪਾਂ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ,
ਹੋ ਹੋ ਸਭਨਾ ਕੀ ਰੇਣੁਕਾ, ਹੋ ਹੋ ਸਭਨਾ ਕੀ ਰੇਣੁਕਾ।
ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ।
ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਆਓ ਹਮਾਰੇ ਪਾਸ, ਆਓ ਹਮਾਰੇ ਪਾਸ।
ਆਪਾਂ ਹਮੇਸ਼ਾ ਬਾਣੀ ਨੂੰ ਗਾਉਣਾ, ਬਾਣੀ ਨੂੰ ਮੰਨਣਾ, ਇਤਿਹਾਸ ਨੂੰ ਪੜ੍ਹਨਾ, ਇਤਿਹਾਸ ਨੂੰ ਸਮਝਣਾ। ਜੇ ਆਪਾਂ ਇਤਿਹਾਸ ਨਾਲ ਜੁੜਾਂਗੇ ਤੇ ਕਦੀ ਡਰਾਂਗੇ ਨਹੀਂ। ਇੱਥੋਂ ਦੇ ਜਿੰਨੇ ਵੀ ਪ੍ਰਚਾਰਕ ਵੀਰ ਆ, ਭਾਈ ਗੁਰਨਾਮ ਸਿੰਘ ਦੁਰਾਗਲਾ, ਹੋਰ ਬਹੁਤ ਨਾਮ ਆ, ਮੈਂ ਸਾਰੇ ਪ੍ਰਚਾਰਕ ਵੀਰਾਂ ਦਾ ਵਿਸ਼ੇਸ਼ ਧੰਨਵਾਦ ਕਰਦਾ। ਇਹਨਾਂ ਦੀ ਮਿਹਨਤ ਸਭ ਤੋਂ ਜ਼ਿਆਦਾ ਹੁੰਦੀ ਆ। ਇਹ ਥੱਲੇ ਗਰਾਊਂਡ ਲੈਵਲ ਤੇ ਕੰਮ ਕਰਦੇ ਆ। ਭਾਈ ਮਨਜੀਤ ਸਿੰਘ, ਮੋਹਨ ਸਿੰਘ ਕਵੀਸ਼ਰ, ਹੋਰ ਬਹੁਤ ਆ, ਸਾਰਿਆਂ ਦੇ ਨਾਮ ਗੁਰੂ ਨਾਨਕ ਜਾਣਦਾ। ਇਥੋਂ ਦੇ ਐਸਜੀਪੀਸੀ ਮੈਂਬਰ ਸਾਡੇ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂ ਇਹਨਾਂ ਨੂੰ ਅਪੀਲ ਕਰਦਾ ਵਾਂ, ਇਹੋ ਜਿਹੇ ਉਪਰਾਲੇ ਵੱਧ ਤੋਂ ਵੱਧ ਕਰੀਏ। ਆਪਾਂ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ, ਬਾਣੀ ਨਾਲ ਜੋੜੀਏ। ਆਪਾਂ ਵੱਧ ਤੋਂ ਵੱਧ ਦਸਤਾਰ ਕੈਂਪ ਲਾਈਏ, ਗੁਰਬਾਣੀ ਕੰਠ ਮੁਕਾਬਲੇ ਲਾਈਏ। ਜਿਹੜੇ ਇੱਥੇ ਅਧਿਆਪਕ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਇੰਨੀ ਗਰਮੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਏ ਆ। ਇਹ ਅਧਿਆਪਕਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਜਿਹੜੀ ਉਹ ਨਿਭਾ ਰਹੇ ਆ। ਤੁਹਾਡੀ ਸੇਵਾ ਗੁਰੂ ਥਾਈਂ ਪਾਊਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਉਹ ਇਹੋ ਜਿਹੇ ਉਪਰਾਲੇ ਕਰਦੀ ਆ। ਆਪਾਂ ਮਿਲ ਜੁਲ ਕੇ ਇਹਦਾ ਲਾਹਾ ਲੈਣਾ ਵਾ। ਸਾਰੇ ਬੱਚਿਆਂ ਨੂੰ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਆ। ਸਾਰੇ ਬੱਚਿਆਂ ਨੂੰ ਲੱਖ ਲੱਖ ਵਧਾਈ ਹੋਵੇ। ਛੇਵੇਂ ਪਾਤਸ਼ਾਹ ਜੀ ਦਾ ਅੱਜ ਗੁਰਤਾ ਗੱਦੀ ਪੁਰਬ ਆ। ਸਾਡੇ ਗੁਰੂ ਸਾਹਿਬ ਉਹਨਾਂ ਨੇ ਚਾਰ ਜੰਗਾਂ ਲੜੀਆਂ ਤੇ ਚੌਵਾਂ ਦੇ ਵਿੱਚ ਫਤਿਹ ਪ੍ਰਾਪਤ ਕੀਤੀ ਆ। ਆਪਾਂ ਗੁਰੂ ਦੇ ਧੀਆਂ ਪੁੱਤ ਆਂ ਤੇ ਗੁਰੂ ਦੇ ਨਾਲ ਆਪਾਂ ਹਮੇਸ਼ਾ ਜੁੜ ਕੇ ਰਹਿਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ। ਮੈਂ ਤੁਹਾਡੇ ਵਿੱਚ ਬਹੂੰਗਾ, ਇਦਾਂ ਹੀ ਆਪਾਂ ਇੱਕ ਫੋਟੋ ਖਿੱਚਾਂਗੇ। ਇਹ ਫੋਟੋ ਤੁਸੀਂ ਫਿਰ ਸਾਰੇ ਖੜ ਵੀ ਸਕਦੇ ਹੋ। ਇੱਥੇ ਜਿਹੜੇ ਪ੍ਰਚਾਰਕ ਆ ਤੁਹਾਡੇ ਮੋਬਾਈਲਾਂ ਤੇ ਭੇਜ ਦੇਣਗੇ। ਆਪਾਂ ਜਦੋਂ ਵੀ ਮਿਲੀਏ, ਇੱਕ ਸਿੱਖ ਦੂਜੇ ਸਿੱਖ ਦਾ ਸਤਿਕਾਰ ਕਰੇ, ਫਤਿਹ ਬੁਲਾਵੇ। ਆਪਾਂ ਆਪਣੀਆਂ ਭੈਣਾਂ ਦੀ ਕਦਰ ਕਰਨੀ ਆ। ਜੇ ਕੋਈ ਸਾਡੀਆਂ ਭੈਣਾਂ ਨੂੰ ਤੰਗ ਕਰੇ, ਆ ਜਿਹੜੇ ਆਪਣੇ ਹੱਥ ਵਾ ਬੜੇ ਤਗੜੇ ਆ ਤੇ ਲਫੇੜਿਆਂ ਦੇ ਨਾਲ ਆਪਾਂ ਇਲਾਜ ਕਰਨਾ ਵਾ। ਭੈਣਾਂ ਵੀ ਤਗੜੀਆਂ ਹੋਣ, ਮਾਰਸ਼ਲ ਆਰਟ ਗੱਤਕਾ ਸਿੱਖਣ, ਇਹ ਗੁਰੂ ਦੀਆਂ ਧੀਆਂ ਵਾ ਤੇ ਗੁਰੂ ਇਹਨਾਂ ਦਾ ਰਾਖਾ ਵਾ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।